ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਰਦਾਰ ਹਰਦੀਪ ਸਿੰਘ ਮੁੰਡੀਆਂ ਜਿੰਦਾਬਾਦ ਸਰਦਾਰ ਹਰਦੀਪ ਸਿੰਘ ਮੁੰਡੀਆਂ ਜਿੰਦਾਬਾਦ ਸਰਦਾਰ ਭਗਵਾਨ ਸਿੰਘ ਮਾਨ ਜਿੰਦਾਬਾਦ ਜੀ ਅਰਵਿੰਦ ਕੇਜਰੀਵਾਲ ਜਿੰਦਾਬਾਦ ਹਲਕਾ ਸਾਨੇਵਾਲ ਤੋਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਗਵਾਈ ਵਿੱਚ ਪਿੰਡ ਸਾਲੂ ਪੈਣੀ ਨੱਥੂ ਪੈਣੀ ਦੇ ਪੰਚ ਅਤੇ ਸਰਪੰਚ ਰਿਵਾਇਤੀ ਪਾਰਟੀਆਂ ਨੂੰ ਛੱਡ ਕੇ ਆਪ ਵਿੱਚ ਹੋਏ ਸ਼ਾਮਲ ਹਲਕਾ ਸੰਗਠਨ ਇੰਚਾਰਜ ਤੇਜਿੰਦਰ ਸਿੰਘ ਮਿੱਠੂ ਕਾਉਂਸਲਰ ਜਸਪਾਲ ਸਿੰਘ ਅਤੇ ਪਵੀ ਗਰਚਾ ਨੇ ਨਵੀਆਂ ਸ਼ਾਮਲ ਹੋਈਆਂ ਪੰਚਾਇਤਾਂ ਨੂੰ ਵਧਾਈ ਦਿੱਤੀ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਲੋਕ ਖੁਸ਼ ਹਨ ਅਤੇ ਸਰਕਾਰ ਵੱਲੋਂ ਕੀਤੇ ਕੰਮਾਂ ਦੀ ਸ਼ਲਾਘਾ ਕਰ ਰਹੇ ਹਨ ਅੱਜ ਬਹੁਤ ਹੀ ਖੁਸ਼ ਹੋ ਰਹੇ ਹਾਂ ਸਮਝੂਗਾ ਕਿ ਪ੍ਰਿੰਦਸਾਲੂ ਪਣੀ ਦੀ ਪੰਚਾਇਤ ਤੋਂ ਪਣੀ ਦੀ ਪੰਚਾਇਤ ਆਮ ਆਦਮੀ ਪਾਰਟੀ ਸ਼ਾਮਲ ਹੋਈ ਸੋ ਇਹ ਮੁੱਖ ਮੰਤਰੀ ਸਰਦਾਰ ਭੌਣ ਸਿੰਘ ਮਾਨ ਜੀ ਦੇ ਜਿਹੜੀ ਪੰਜਾਬ ਪ੍ਰਤੀ ਸੇਵਾ ਚੱਲੀ ਆਮ ਆਦਮੀ ਪਾਰਟੀ ਨਾਲ ਸੇਵਾ ਹੀ ਕਰਾਂਗਾ ਕਿ ਸਾਰੇ ਨਿਮਾਣੇ ਬਣ ਕੇ ਪੂਰੀ ਸਰਕਾਰ ਜਿਹੜੀ ਸੇਵਾ ਕਰ ਰਹੀ ਹੈ ਪੰਜਾਬ ਦੀ ਸਾਡੇ ਪਾਰਟੀ ਦੇ ਸੁਪਰੀਮ ਮੋਰਿੰਦ ਕੇਜਰੀਵਾਲ ਜੀ ਉਹਨਾਂ ਦੇ ਦਿੱਤੇ ਹੋਏ ਉਹਨਾਂ ਦੇ ਦਿੱਤੇ ਹੋਏ ਹੁਕਮ ਅਨੁਸਾਰ ਮੈਂ ਕਹੂੰਗਾ ਕਿ ਸਾਨੂੰ ਜਿਹੜੀ ਨਿਮਾਣੇ ਬਣ ਕੇ ਸੇਵਾਦਾਰ ਬਣ ਕੇ ਸੇਵਾ ਅਸੀਂ ਕਰ ਰਹੇ ਹਾਂ ਸੋ ਇਸ ਸੇਵਾ ਤੋਂ ਖੁਸ਼ ਹੋ ਕੇ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਬਹੁਤ ਸਾਰੀਆਂ ਪੰਚਾਇਤਾਂ ਹਰ ਰੋਜ਼ ਆਮਲੀ ਪਾਰਟੀ ਸੰਭਲ ਹੋ ਰਹੀਆਂ ਸੋ ਮੈਂ ਇਹਨਾਂ ਨੂੰ ਵਾਦਾ ਕਰ ਦਾਂਗੇ ਭਰਾਵਾਂ ਵਾਂ ਆਪਣੇ ਛੋਟੇ ਭਰਾਵਾਂ ਵਾਂਗ ਵੱਡੇ ਭਰਾਵਾਂ ਨਾਲ ਲੈ ਕੇ ਜਿਹੜਾ ਪਿੰਡ ਦੇ ਵਿਕਾਸ ਕਰਾਵਾਂਗੇ ਸੋ ਕੋਈ ਵੀ ਇਹਨਾਂ ਨੂੰ ਇਹ ਨਹੀਂ ਲੱਗੂਗਾ ਜਿਵੇਂ ਪਿਛਲੀਆਂ ਪਾਰਟੀਆਂ ਦੇ ਵਿੱਚ ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਸੀ ਤੇ ਜੁਆਇਨਿੰਗ ਕਰਨ ਤੋਂ ਬਾਅਦ ਇਹਨਾਂ ਦਾ ਧਿਆਨ ਹੀ ਰੱਖਿਆ ਜਾਂਦਾ ਸੀ ਇਹ ਸਾਡਾ ਪਰਿਵਾਰ ਹੈ ਇਹਨਾਂ ਦਾ ਹਰ ਕੰਮ ਪਹਿਲ ਦੇ ਅਧਾਰ ਤੇ ਕਰਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਖੁਸ਼ੀ ਦਾ ਮਾਹੌਲ ਆ ਈਮਾ ਭੈਣੀ ਸਾਲੂ ਭੈਣੀ ਤੋਂ ਪੰਚਾਇਤ ਨੇ ਅੱਜ ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਵਾਅਦਾ ਕੀਤਾ ਮੈਂ ਇਨਾਂ ਵੀਰਾਂ ਨੂੰ ਦੋਨਾਂ ਪੰਚਾਇਤਾਂ ਨੂੰ ਜੀ ਆਇਆਂ ਆਖਦਾ ਨਾਲ ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਜਿਹੜੀ ਇਹਨਾਂ ਦੀ ਚੰਗੀ ਸੋਚ ਇਹਨਾਂ ਨੂੰ ਚੰਗੇ ਪਾਸੇ ਲੈ ਕੇ ਆਈ ਆ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਰਹਿਨਮਾਈ ਏਟ ਇਹ ਵਧੀਆ ਇੱਕ ਹੋ ਕੇ ਕੰਮ ਕਰਨਗੇ ਔਰ ਪਿੰਡ ਦਾ ਦੋਨਾਂ ਪਿੰਡਾਂ ਦਾ ਭਵਿੱਖ ਲਈ ਬਣਾਉਣ ਲਈ ਸਾਰੀਆਂ ਪੰਚਾਇਤਾਂ ਚ ਸ਼ਾਮਲ ਹੋਈਆਂ ਨੇ ਮੈਂ ਇਹਨਾਂ ਦਾ ਇਹਨਾਂ ਨੂੰ ਜੀ ਆਇਆਂ ਆਖਦਾ ਨਾਲ ਇਹਨਾਂ ਦਾ ਧੰਨਵਾਦ ਕਰਦਾ ਕਰਦੇ ਆਵਾਂ ਪਿੰਡ ਦੀ ਪੰਚਾਇਤ ਦੀ ਹਾਂਜੀ ਆਪਣੇ ਸਾਲੂ ਪੈਣੀ ਕੀਮਾ ਪੈਣੀ ਨੱਤੂ ਪੈਣੀ ਦੀ ਸਾਡੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਕਮਰੈਂਡ ਮੰਤਰੀ ਸਾਹਿਬ ਨੇ ਇਹਨਾਂ ਦੇ ਸਹਾਯੋਗ ਸਾਥਕਾਂ ਹੀ ਆਪਾਂ ਸ਼ਾਮਲ ਕਰਵਾਏ ਨੇ ਇਹਨਾਂ ਦੇ ਸਾਨੂੰ ਬਹੁਤ ਉਮੀਦ ਆ ਸਾਡੇ ਪਿੰਡ ਨੂੰ ਵਧੀਆ ਗ੍ਰਾਂਟਾਂ ਦੇਣਗੇ ਕੰਮ ਕਰਨਗੇ ਜੀ ਬਹੁਤ ਵਧੀਆ ਲੱਗਿਆ ਜੀ ਪਾਰਟੀ ਸ਼ਾਮਲ ਹੋ ਗਿਆ ਇਹਨਾਂ ਦੇ ਕੰਮ ਕਰ ਦੇਖ ਕੇ ਅਸੀਂ ਇਹਦੇ ਵਿੱਚ ਸ਼ਾਮਲ ਹੋਏ ਪਹਿਲਾਂ ਵੀ ਇਹਨਾਂ ਨਾਲ ਚੱਲੇ ਹੋਏ ਸੀਗੇ ਜੀ ਤੇ ਅੱਜ ਵੀ ਅੱਗੇ ਵੀ ਜੁੜਾਂਗੇ ਕੰਮ ਵੀ ਕਰਾਂਗੇ ਨਾਲ ਰਲ ਕੇ ਦੀ ਪਿੰਡਾਂ ਦੇ ਵਿਕਾਸ ਬਾਰੇ ਦੱਸਾਂਗੇ ਇਹਨਾਂ ਨੂੰ ਸਾਡੇ ਆਹ ਚੀਜ਼ ਦੀ ਲੋੜ ਆਈ ਸਾਡ ਨੂੰ ਦਿੱਤੀ ਜਾਵੇ ਜੋ ਵੀ ਤੁਹਾਨੂੰ ਲੋੜ ਹੋ ਜਿਸ ਚੀਜ਼ ਦੀ ਵੀ ਬਹੁਤ ਵਧੀਆ ਜੀ ਮੁਬਾਰਕਾ ਸਾਡੀ ਆਹ ਮਲਟੀਵਾਲਟੀ ਨੂੰ ਜੀ